ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਰੋਨਾ ਕਾਲ ਦੌਰਾਨ 2022 ਵਿੱਚ ਰਾਜ ਸਭਾ ਮੈਂਬਰ ਹੋਣ ਦੇ ਚਲਦੇ ਆਪਣੇ ਐਮਪੀ ਫੰਡ ਵਿੱਚੋਂ ਧਾਰੀਵਾਲ ਸੀਐਸਸੀ ਵਿੱਚ ਬਣਾਏ ਗਏ ਆਕਸੀਜਨ ਪਲਾਂਟ ਵੱਲ ਸੂਬਾ ਸਰਕਾਰ ਵੱਲੋਂ ਧਿਆਨ ਨਾ ਦੇਣ ਦੇ ਰੋਸ ਵਿੱਚੋਂ ਕਾਂਗਰਸੀ ਨੌਜਵਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ सीएचसी ਧਾਰੀਵਾਲ ਵਿੱਚ ਇਸ ਪਲਾਂਟ ਦੇ ਬਾਹਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੁਝ ਨੌਜਵਾਨਾਂ ਨੇ ਪੰਜਾਬ ਸਰਕਾਰ ਤੇ ਹਸਪਤਾਲ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਪਲਾਂਟ ਨੂੰ ਮੁਰਦ ਤੋਂ ਚਾਲੂ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਪਲਾਂਟ ਵਿੱਚੋਂ ਬੈਠੀਆਂ ਅਤੇ ਹੋਰ ਸਮਾਨ ਵੀ ਚੋਰਾਂ ਵੱਲੋਂ ਚੋਰੀ ਕੀਤਾ ਜਾ ਚੁੱਕਿਆ ਹੈ। ਦੂਜੇ ਪਾਸੇ ਧਾਰੀਵਾਲ ਦੇ ਐਸਐਮਓ ਡਾਕਟਰ ਰਵਿੰਦਰ ਦਾ ਕਹਿਣਾ ਹੈ ਕਿ ਪਲਾਂਟ ਸਿਰਫ ਐਮਰਜੈਂਸੀ ਦੀ ਸੂਰਤ ਵਿੱਚ ਹੀ ਚਾਲੂ ਕੀਤਾ ਜਾ ਸਕਦਾ ਹੈ। आम रूटीन विच इस तो सिलिडर विच गैस नहीं भरी जा सकती प्रदर्शन करने वाले कांग्रेसिया इस प्रोजेक्ट बारे पूरी जानकारी होंगी तो प्रदर्शन नहीं करते उन्होंने कहा कि चोरी हुए समान की भी पुलिस रिपोर्ट लिखाई जा चुकी है ਕਾਂਗਰਸ ਪਾਰਟੀ ਨਾਲ ਸੰਬੰਧਿਤ ਨੌਜਵਾਨਾ ਹੀਰਾ ਲਾਹੌਰਿਆ ਤੇ ਆਸ਼ੂ ਨੇ ਦੱਸਿਆ ਕਿ ਸਾਲ 2022 ਵਿੱਚ ਜਦੋਂ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਮੈਂਬਰ ਸਨ ਤਾਂ ਉਹਨਾਂ ਨੇ ਆਪਣੇ ਫੰਡ ਵਿੱਚੋਂ ਆਕਸੀਜਨ ਪਲਾਂਟ ਲਗਵਾਇਆ ਸੀ ਜੋ ਕਿ ਹੁਣ ਬਿਲਕੁਲ ਬੰਦ ਹੋ ਚੁੱਕਾ ਹੈ ਇਸ ਦੀ ਅੰਦਰ ਲੱਗੀਆਂ ਬੈਟਰੀਆਂ ਵੀ ਚੋਰੀ ਹੋ ਚੁੱਕੀਆਂ ਹਨ ਤੇ ਪ੍ਰੋਜੈਕਟ ਬਿਲਕੁਲ ਬੰਦ ਹੋ ਗਿਆ ਹੈ ਜਿਸ ਦਾ ਜ਼ਿੰਮੇਵਾਰ ਹਸਪਤਾਲ ਪ੍ਰਸ਼ਾਸਨ ਤੇ ਮੌਜੂਦਾ ਸਰਕਾਰ ਹੈ ਜੋ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੀਆਂ ਗੱਲਾਂ ਕਰਦੀ ਹੈ ਲੇਕਿਨ ਪਿਛਲੀਆਂ ਸਰਕਾਰਾਂ ਵੇਲੇ ਦੇ ਲੱਗੇ ਪ੍ਰੋਜੈਕਟ ਵੀ ਇਨਾਂ ਕੋਲ ਨਹੀਂ ਚੱਲਦੇ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੈਂ ਹੀਰਾ ਲਹੌਰੀਆ ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ ਅੱਜ ਅਸੀਂ ਇਸ ਹਸਪਤਾਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਸ ਸਭਾ ਸੀ ਉਹਨਾਂ ਨੇ 1.5-2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ ਆ ਜਿਹਦੀ ਤਸਵੀਰ ਸਾਹਮਣੇ ਹੈ ਜੀ ਔਰੇ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ ਜਦਕੀ ਇਹਦੀ ਕੋਈ ਸੰਭਾਲ ਸੁਭਾਲ ਨਹੀਂ ਕੀਤੀ ਗਈ ਨਾ ਇਹਦੀ ਕੋਈ ਇਹਦੀ ਕੇਅਰ ਕੀਤੀ ਗਈ ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਂਦੇ ਨਵੇਂ ਪ੍ਰੋਜੈਕਟ ਨਾ ਲਾਉਣ ਦੇ ਬਾਵਜੂਦ ਨਾ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇ ਦੇ ਕਾਂਗਰਸ ਸਰਕਾਰ ਵੇਲੇ ਤੇ ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ ਔਰ ਅਸੀਂ ਕਹਿੰਨੇ ਕਿ ਜਿਹੜੇ ਬਣਿਆ ਦਾ ਆਪਣੇ ਆਕਸੀਜਨ ਪਲਾਂਟ ਲੱਗਾ ਦਾ ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤਾਂ ਕੀ ਉਹ ਵੀ ਚੋਰੀ ਹੋ ਚੁੱਕੀਆਂ ਵਾ ਇਹ ਬਿਲਕੁਲ ਹੀ ਇਸ ਹਫਤਾਰੀਵਾਲ ਹਸਪਤਲ ਦੀ ਜਿਹੜੀ ਆ ਬਿਲਕੁਲ ਨਾਕਾਮੀਆਂ ਔਰ ਪੰਜਾਬ ਸਰਕਾਰ ਦੀ ਨਾਕਾਮੀਆਂ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਜਿਹੇ ਆਕਸੀਜਨ ਪਲਾਂਟ ਜਿਹੜਾ ਲਗਾਇਆ ਗਿਆ ਜਿਹੜੀ ਨਹੀਂ ਚੱਲ ਰਿਹਾ ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ ਔਰ ਦੇਖੋ ਜੀ ਹਸਪੀਟਲ ਦੇ ਆਲੇ-ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿਦਾਂ ਕੋਈ ਹੈਗਾ ਵਾ ਪੂਰੀ ਗੰਦਗੀ ਫੈਲੀ ਹੋਈ ਦੀ ਆ ਕਿਦਾਂ ਜਾੜ ਬੀਆ ਬਾਣ ਕੋਈ ਸਫਾਈ ਦਾ ਮੇਨਟੇਨ ਹੀ ਹੈ ਨਹੀਂ ਆ ਉਹ ਇਹਦੇ ਵਿੱਚ ਸਿੱਧਾ-ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ ਇਹ ਜ਼ਿੰਮੇਵਾਰ ਆ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਆਫੀਸਰ ਸੀਐਸਸੀ ਧਾਰੀਵਾ ਪੀਐਸਏ ਪਲੈਂਟ ਦਾ ਚੱਲ ਰਿਹਾ ਸੀਗਾ ਉਹ 2022 ਚ ਇੱਥੇ ਸ਼ੁਰੂ ਚ ਲੱਗਿਆ ਸੀ ਇੰਸਟਾਲ ਹੋਇਆ ਸੀ ਇਹਦੀ ਮੋਕਟਲ ਵਗੈਰਾ ਵੀ ਹੋਈ ਸੀਗੀ ਤੇ ਉਹਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਚੁਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਉਹਦੇ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ ਉਹਦੇ ਚ ਜੋ ਵੀ ਸੀਗਾ ਉਹਦੇ ਚ ਅਸੀਂ ਉਹਦੇ ਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਵੀਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋੜ ਹੈਗੀ ਆ ਉਸ ਤੋਂ ਬਾਅਦ ਇਹ ਚਾਲੂ ਹੋਇਆ ਉਸ ਤੋਂ ਬਾਅਦ ਥੋੜੀ ਬੋਧਾ ਇਸ ਜਿਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀਗੀ ਤੇ ਚੋਰੀ ਇਹਦੇ ਪਹਿਲਾਂ ਬੈਟਰੀ ਚੋਰੀ ਹੋਈ ਸੀ ਬੈਟਰੀ ਅਸੀਂ ਪਾ ਲਈ ਸੀ ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈਆਂ ਸੀ ਇਦਿਆਂ ਬਕਾਇਦਾ ਸੀ ਜਿਹੜੀਆਂ ਪੁਲਿਸ ਕੰਪਲੇਂਟ ਨੇ 2022 ਚ 2023 ਦੇ ਸ਼ੁਰੂ ਚ 2024 ਚ ਕੀਤੀ ਹੋਈਆਂ ਪੁਲਿਸ ਡਿਪਾਰਟਮੈਂਟ ਨੂੰ ਜਿਹੜੇ ਪੀਐਸਏ ਪਲਾਂਟ ਹੈ ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨੇ ਬਟਾਲਾ ਗੁਰਦਾਸਪੁਰ ਔਰ ਠਾਰੀਵਾਲ ਪਠਾਨਕੋਟ ਵੀ ਆ ਗਿਆ ਔਰ ਸਾਰਾ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ ਚ ਵੀ ਪੀਐਸਏ ਪਲਾਂਟ ਲੱਗੇ ਨੇ ਨਾਰਮਲ ਕੰਡੀਸ਼ਨ ਚ ਇਹ ਪੀਐਸਏ ਪਲਾਂਟ ਚੱਲਦਾ ਨਹੀਂ ਆ ਇਹ ਜਿਸ ਤਰ੍ਹਾਂ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕੋਰੋਨਾ ਦੇ ਹਾਲਾਤ ਸੀਗੇ ਉਹ ਉਦੋਂ ਜਲਦੀ ਜਲਦੀ ਸਾਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਆਪਣੇ ਫੰਡਾਂ ਚੋਂ ਕਰਵਾਇਆ ਸੀਗਾ ਇਹਦਾ ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ ਇਹ ਉਦੋਂ ਕਰੋਨਾ ਦੇ ਮਰੀਜ਼ਾਂ ਵਾਸਤੇ ਦੀ ਹੁਣ ਆਣੀ ਸੀਗੀ ਆਕਸੀਜਨ ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ ਚੋਂ ਆਕਸੀਜਨ ਲੈ ਕੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਣਾ ਤੇ ਉਸ ਤੋਂ ਬਾਅਦ ਇਹ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ ਚ ਲੋੜ ਨਹੀਂ ਇਹ ਨਾਰਮਲ ਹਾਲਾਤਾਂ ਚ ਬੰਦ ਰਹਿੰਦਾ